ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਬੀਤੇ ਕਾਫੀ ਸਾਲਾਂ ਤੋਂ ਆਪਣੇ ਹੱਕੀ ਮੰਗਾਂ ਵਾਸਤੇ ਸੰਘਰਸ਼ ਕੀਤੇ ਜਾ ਰਹੇ ਹਨ। ਜਿੱਥੇ ਦਿੱਲੀ ਵਿੱਚ ਇੱਕ ਵੱਡਾ ਮੋਰਚਾ ਲੱਗਾ, ਉਹ ਕਿਤੇ ਨਾ ਕਿਤੇ ਮੋਰਚਾ ਫਤਿਹ ਹੋਇਆ, ਪਰ ਉਸ ਤੋਂ ਬਾਅਦ ਵੀ ਕਾਫੀ ਕਿਸਾਨਾਂ ਵੱਲੋਂ ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਸੂਬਿਆਂ 'ਚ ਧਰਨਾ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਅੱਜ ਜੋ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਉਹ ਅੰਮ੍ਰਿਤਸਰ ਤੋਂ Pathankot railway station, Batala railway station ਤੇ ਕਿਸਾਨ ਬੈਠੇ ਹਨ। ਅੰਮ੍ਰਿਤਸਰ ਤੋਂ ਪਠਾਨਕੋਟ ਜੋ ਰੇਲਵੇ ਲਾਈਨ ਜਾਂਦੀ ਹੈ, ਆਓ ਗੱਲਬਾਤ ਕਰਦੇ ਹਾਂ ਕਿੰਨਾ ਮੰਗਾਂ ਨੂੰ ਲੈ ਕੇ ਬੈਠੇ ਆ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਹੈ, ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਤੁਸੀਂ ਬੈਠੇ ਹੋ?
ਮੈਂ ਹਰਭਜਨ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਪ੍ਰਧਾਨ ਅਚਲ ਸਾਹਿਬ। ਅੱਜ ਸਾਡੀ ਮੇਨ ਮੰਗ ਤੇ ਹੈਗੀ ਆ ਵੀ ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਨੂੰ ਤੇ ਇੱਕ ਪੱਤਰਕਾਰ ਵੀਰ ਨੂੰ ਜਿਹੜਾ ਉਥੋਂ ਦੇ ਮਿਨਿਸਟਰ ਦੇ ਮੁੰਡੇ ਨੇ ਦੜੜ ਕੇ ਗੱਡੀ ਥੱਲੇ ਜਿਹੜਾ ਮਾਰ ਦਿੱਤਾ ਸੀ, ਤੇ ਲਗਾਤਾਰ ਅਸੀਂ ਇਹ ਸੰਘਰਸ਼ ਜਿਹੜਾ ਵਾ ਕਰਦੇ ਆ ਰਹੇ ਹਾਂ, ਪਰ ਅੰਨੀਆਂ ਤੇ ਬੋਲੀਆਂ ਸਰਕਾਰਾਂ ਜਿਹੜੀਆਂ ਇਹਦੇ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀਆਂ। ਬੇਸ਼ੱਕ ਲੋਕਾਂ ਨੇ ਆਪਣਾ ਫਤਵਾ ਜਿਹੜਾ ਦੇ ਦਿੱਤਾ ਉੱਥੋਂ ਦੇ ਮੰਤਰੀ ਨੂੰ, ਜਿਹੜਾ ਮੋਦੀ ਨੇ ਟਿਕਟ ਦੇ ਕੇ ਨਵਾਜਿਆ ਸੀਗਾ, ਉਹ ਲੋਕਾਂ ਨੇ ਤੇ ਉਹਨੂੰ ਚੁੱਕ ਕੇ ਜਿਹੜਾ ਬਾਹਰ ਦਾ ਰਸਤਾ ਵਿਖਾਤਾ, ਪਰ ਜਿਹੜੀ ਉਹਨੂੰ ਕਾਨੂੰਨੀ ਸਜ਼ਾ ਅਜੇ ਮਿਲਣੀ ਚਾਹੀਦੀ ਆ ਉਹ ਨਹੀਂ ਮਿਲੀ। ਉਹਦੇ ਵਾਸਤੇ ਜਿਹੜਾ ਲਗਾਤਾਰ ਪ੍ਰੋਟੈਸਟ ਜਿਹੜਾ ਵਾ ਜਾਰੀ। ਅੱਜ ਪੂਰੇ ਭਾਰਤ ਦੀਆਂ ਰੇਲਾਂ ਦੋ ਘੰਟੇ ਵਾਸਤੇ ਜਾਮ ਕੀਤੀਆਂ ਗਈਆਂ। ਇਹ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਤੇ ਇਨਸਾਫ ਨਹੀਂ ਮਿਲਦਾ ਤੇ ਸੰਘਰਸ਼ ਇਸੇ ਤਰ੍ਹਾਂ ਵੱਡੇ ਤੋਂ ਵੱਡਾ ਰੂਪ ਜਿਹੜਾ ਧਾਰਨ ਕਰਦਾ ਰਹੂਗਾ ਜੀ।
ਸਰਦਾਰ ਹਰਭਜਨ ਸਿੰਘ ਜੀ, ਜਦੋਂ ਕਿਸਾਨਾਂ ਦਿੱਲੀ 'ਚ ਮੋਰਚਾ ਲਾਇਆ, ਉਹ ਮੋਰਚਾ ਫਤਿਹ ਹੋਇਆ, ਪ੍ਰਧਾਨ ਮੰਤਰੀ ਨੇ ਮੰਗਾਂ ਮੰਨੀਆਂ, ਪਰ ਅੱਜ ਕਿਤੇ ਨਾ ਕਿਤੇ ਕਿਸਾਨਾਂ ਨੂੰ ਲੱਗਦਾ ਨਹੀਂ ਕਿ ਥੋੜ੍ਹੀ ਜਲਦੀ ਕਰ ਲਈ, ਸਾਨੂੰ ਵੇਟ ਕਰਨੀ ਚਾਹੀਦੀ, ਲਿਖਤੀ ਰੂਪ 'ਚ ਸਾਰੀਆਂ ਉਹ ਮੰਗਾਂ ਜਿਹੜੀਆਂ ਮੰਨੀਆਂ ਗਈਆਂ ਉਹ ਆਸ਼ਵਾਸਨ ਲੈ ਕੇ ਲਿਖਤੀ ਰੂਪ 'ਚ ਬਕਾਇਦਾ ਉੱਥੋਂ ਉੱਠਣਾ ਚਾਹੀਦਾ? ਲੱਗਦਾ ਕਿਤੇ ਨਾ ਕਿਤੇ ਗਲਤੀ ਹੋਈ?
ਬਿਲਕੁਲ ਜੀ, ਵੇਖੋ ਵੈਸੇ ਤਾਂ ਸਾਡੀਆਂ ਜਿਹੜੀਆਂ ਅਸੀਂ ਘਰੋਂ ਮੰਗਾਂ ਲੈ ਕੇ ਚੱਲੇ ਸੀਗੇ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਵਾਸਤੇ, ਉਹ ਤੇ ਸਾਡੇ ਹੋ ਗਏ ਉੱਥੇ, ਪਰ ਉੱਥੇ ਕੁਝ ਘੜੰਮ ਚੌਧਰੀ ਜਿਹੜੇ ਅੱਗੇ ਲੱਗੇ ਹੋਏ ਸੀ ਰਾਜੇਵਾਲ ਵਰਗੇ, ਜਿਹਨੂੰ ਅਸੀਂ ਕਹਿਣਾ ਝਿਜਕਦੇ ਨਹੀਂਗੇ, ਅਸੀਂ ਉੱਥੇ ਉਹਨਾਂ ਨਾਲੋਂ ਅਲੱਗ ਬੈਠੇ ਹੋਏ ਸੀਗੇ ਸਾਡੀ ਜਥੇਬੰਦੀ, ਪਰ ਅਸੀਂ ਸਾਡੇ ਕਹਿਣ ਦੇ ਬਾਵਜੂਦ ਵੀ, ਬਾਰ-ਬਾਰ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਮੋਰਚਾ ਜਿਹੜਾ ਵਾ ਉੱਥੋਂ ਸਮਾਪਤ ਕੀਤਾ। ਅਸੀਂ ਚਾਹੁੰਦੇ ਸੀਗੇ ਵੀ ਅਜੇ ਵੀਹ ਦਿਨ, ਤੀਹ ਦਿਨ, ਮਹੀਨਾ, ਦੋ ਮਹੀਨੇ ਹੋਰ ਬੈਠੀਏ ਤੇ ਜਾਂ ਜੋ ਜਿਹੜਾ ਸਾਨੂੰ ਅੱਜ ਬਹਿਣਾ ਪਿਆ ਇਹ ਸਾਨੂੰ ਨਹੀਂ ਸੀਗਾ ਬਹਿਣਾ ਪੈਣਾ, ਪਰ ਉਸ ਵੇਲੇ ਕਮਾਂਡ ਜਿਹੜੀ ਆ ਉਹਨਾਂ ਦੀ ਸੀਗੀ, ਉਹਨਾਂ ਨੇ ਆਪਣੀ ਇਲੈਕਸ਼ਨ ਵੱਲ ਨੂੰ ਜਲਦੀ ਮੁੱਖ ਮੰਤਰੀ ਬਣਨ ਦੇ ਜਿਹੜੇ ਚਾਹਵਾਨ ਸੀਗੇ ਉਹ ਜਿਹੜਾ ਪਿੰਡਾਂ ਵੱਲ ਨੂੰ ਭੱਜੇ, ਪਰ ਲੋਕਾਂ ਨੇ ਉਹਨਾਂ ਨੂੰ ਫਿਰ ਜਿਹੜਾ ਬਾਹਰ ਦਾ ਰਾਹ ਵਿਖਾ ਲਿਆ ਵੀ ਜੇ ਤੁਸੀਂ ਲੋਕਾਂ ਦੀਆਂ ਮੰਗਾਂ ਵਾਸਤੇ ਪੂਰਾ ਨਹੀਂ ਲੜ ਸਕਦੇ ਤੇ ਤੁਸੀਂ ਇੱਥੇ ਜਿਹੜਾ ਵਾ ਇਹ ਇਲੈਕਸ਼ਨਾਂ ਲੜਨ ਦੇ ਜਿਹੜੇ ਹੱਕਦਾਰ ਨਹੀਂ ਹੈਗੇ। ਅਸੀਂ ਬਿਲਕੁਲ ਉਸ ਵੇਲੇ ਵੀ ਨਾ ਇਲੈਕਸ਼ਨਾਂ ਲੜੀਆਂ ਸੀ, ਨਾ ਅਸੀਂ ਇਲੈਕਸ਼ਨਾਂ ਦੇ ਹੱਕ ਦੇ ਵਿੱਚ ਹਾਂ। ਅੱਜ ਵੀ ਇਲੈਕਸ਼ਨਾਂ ਚੱਲ ਰਹੀਆਂ, ਸਾਡੀ ਜਥੇਬੰਦੀ ਦਾ ਸਟੈਂਡ ਕਲੀਅਰ ਆ ਬਿਲਕੁਲ। ਜਿਹੜਾ ਬੰਦਾ ਸਾਡਾ ਕਿਸੇ ਵੀ ਇਲੈਕਸ਼ਨ ਦੇ ਵਿੱਚ ਹਿੱਸਾ ਲੈਂਦਾ ਵਾ, ਅਸੀਂ ਉਹਨੂੰ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਜਿਹੜਾ ਵਾ ਕਰ ਦਿੰਦੇ ਹਾਂ।
ਕੰਗਨਾ ਰਣੌਤ ਜਿਹੜੀ ਕਿ ਭਾਜਪਾ ਦੀ ਐਮਪੀ ਹੈ ਹੁਣ, ਉਹਦੇ ਵੱਲੋਂ ਲਗਾਤਾਰ ਕਿਸਾਨਾਂ ਨੂੰ ਟਾਰਗੇਟ ਕੀਤਾ ਜਾਂਦਾ, ਵੱਖ-ਵੱਖ ਜਗ੍ਹਾ ਤੇ ਬਿਆਨ ਦਿੱਤੇ ਜਾਂਦੇ ਆ, ਵਿਵਾਦਤ ਬਿਆਨ ਦਿੱਤੇ ਜਾਂਦੇ ਆ, ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ ਖਾਸ ਕਰਕੇ?
ਵੇਖੋ, ਇਹ ਸਰਕਾਰ ਦੀ ਛੱਡੀ ਹੋਈ ਆ ਉਹ, ਇਹ ਕੋਈ ਨਹੀਂ ਹੈਗਾ ਵੀ ਉਹ ਆਪਣੇ ਕੋਲੋਂ ਬੋਲਦੀ ਆ। ਜੋ ਮੋਦੀ ਸਰਕਾਰ ਕਹਿੰਦਾ ਕਹਿੰਦੀ ਆ ਉਹੀ ਉਹ ਬੋਲਦੀ ਆ। ਹੁਣ ਨੌਜਵਾਨਾਂ ਨੂੰ ਨਸ਼ੇੜੀ ਕਹਿ ਰਹੀ ਆ, ਨਹੀਂ, ਉਹ ਨੌਜਵਾਨ ਆ ਆ ਵੇਖ ਲਓ ਤੁਸੀਂ, ਨੌਜਵਾਨ ਆ ਨਸ਼ੇੜੀ ਹੁੰਦੇ ਤੇ ਨਾ ਤੇ ਉਹ ਤਿੰਨ ਕਾਲੇ ਕਾਨੂੰਨ ਵਾਪਸ ਹੁੰਦੇ ਉਸ ਵਕਤ, ਤੇ ਨਾ ਅੱਜ ਜਿਹੜੇ ਲਗਾਤਾਰ ਅੱਠ ਮਹੀਨਿਆਂ ਤੋਂ ਧਰਨਾ ਸਾਡਾ ਜਿਹੜਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ ਉਹ ਚੱਲ ਰਹੇ ਆ। ਜੇ ਨਸ਼ੇੜੀ ਹੁੰਦੇ ਤੇ ਭਾਈ ਇਹ ਧਰਨੇ ਨਾ ਚਲਾ ਸਕਦੇ। ਇਹ ਦੇਸ਼ ਦੀ ਵਾਗਡੋਰ ਅੱਜ ਇਹਨਾਂ ਨੌਜਵਾਨਾਂ ਦੇ ਹੱਥ ਵਾ। ਇਹ ਇਹਨਾਂ ਜਿਹੜੀ ਆ ਸਿਆਸੀ ਕੁੱਤਿਆਂ ਦੇ ਕੋਲੋਂ ਆਪਣਾ ਚੰਮ ਬਚਾਉਣ ਵਾਸਤੇ ਲਗਾਤਾਰ ਪ੍ਰੋਟੈਸਟ ਕਰ ਰਹੇ ਆ। ਅੱਜ ਸਾਡੀਆਂ ਫਸਲਾਂ ਰੋਲ ਰਹੀਆਂ, ਵੇਖੋ ਬਾਸਮਤੀ ਜਿਹੜੀ ਆ ਰੋਲ ਰਹੀ ਆ, ਤੇ ਇਹਨਾਂ ਨੇ ਪੰਜਾਬ ਸਰਕਾਰ ਨੇ ਵੀ ਜਿਹੜੀ ਜਿਹੜੀ ਇਲੈਕਸ਼ਨ ਵਾ ਸਰਪੰਚੀ ਦੀ, ਇਹਨਾਂ ਫਸਲਾਂ ਦੇ ਵਿੱਚ ਲਿਆ ਕੇ ਜਿਹੜੀ ਆ ਠੋਕੀ ਆ। ਸਾਡੇ ਲੋਕਾਂ ਨੂੰ ਜਿਹੜਾ ਸਿਆਸਤ ਦੇ ਵਿੱਚ ਵਾੜ ਕੇ ਆਪ ਲੁੱਟ ਕਰ ਰਹੇ ਆ ਜਿਹੜੇ ਵਪਾਰੀ, ਤੇ ਇਹ ਖੇਤੀ ਮੰਡੀ ਤੋੜਨਾ ਚਾਹੁੰਦੇ ਆ।
ਪ੍ਰਧਾਨ ਸਾਹਿਬ, ਲੱਗਦਾ ਨਹੀਂ ਕਿ ਜਿਹੜਾ ਅਸੀਂ ਪ੍ਰੋਟੈਸਟ ਰੇਲਵੇ ਲਾਈਨਾਂ ਤੇ ਕਰ ਰਹੇ ਹਾਂ, ਹਾਈਵੇ ਤੇ ਕਰ ਰਹੇ ਹਾਂ, ਇਹ ਕਿਤੇ ਨਾ ਕਿਤੇ ਵਿਧਾਇਕਾਂ ਦੇ, ਐਮਪੀਆਂ ਦੇ ਜਾਂ ਪ੍ਰਧਾਨ ਮੰਤਰੀ ਦੇ ਵੀ ਅੱਗੇ ਜਾ ਕੇ ਘਰ ਕੇ ਕਰਨਾ ਚਾਹੀਦਾ? ਕਿਉਂਕਿ ਲੋਕ ਹੁਣ ਕਾਫੀ ਜ਼ਿਆਦਾ ਇਹ ਸੁਝਾਅ ਵੀ ਦੇਣ ਲੱਗ ਪਏ, ਆਲੋਚਨਾ ਵੀ ਕਰਨ ਲੱਗ ਪਏ ਆ ਕਿ ਕਿਸਾਨ ਜਿਹੜੇ ਆ ਲੋਕਲ ਪਬਲਿਕ ਨੂੰ ਤੰਗ ਕਰਦੇ ਆ, ਕਿਸੇ ਦਾ ਮਰੀਜ਼ ਹੈ, ਕਿਸੇ ਦਾ ਵਿਆਹ, ਕਿਸੇ ਦੇ ਬੱਚੇ ਦਾ ਟੈਸਟ ਹੈ। ਲੱਗਦਾ ਨਹੀਂ ਕਿ ਵਿਧਾਇਕਾਂ ਦੇ, ਐਮਪੀਆਂ ਦੇ ਘਰਾਂ ਨੂੰ ਘੇਰੋ, ਉਹਨਾਂ ਨੂੰ ਬਾਹਰ ਅੰਦਰ ਜਾਣ ਤੋਂ ਰੋਕੋ?
ਨਹੀਂ ਨਹੀਂ, ਵੇਖੋ ਸਮੇਂ ਸਮੇਂ ਨਾਲ ਪਿਛਲੇ ਸਮੇਂ ਅਸੀਂ ਐਮਪੀਆਂ ਦੇ ਘਰ ਵੀ ਘੇਰੇ, ਐਮਐਲਏਆਂ ਦੇ ਘਰ ਵੀ ਘੇਰੇ, ਮੁੱਖ ਮੰਤਰੀ ਦਾ ਘਰ ਵੀ ਘੇਰਿਆ। ਇਹੋ ਜਿਹੀ ਕੋਈ ਗੱਲ ਨਹੀਂ। ਜਦੋਂ ਕਿਤੇ ਸਾਡਾ ਧਰਨਾ ਲੱਗਾ ਹੁੰਦਾ ਵਾ, ਉੱਥੇ ਕੋਈ ਵਿਆਹ ਵਾਲੀ ਗੱਡੀ ਆ ਜੇ, ਉੱਥੇ ਕੋਈ ਮਰੀਜ਼ ਆ ਜੇ, ਉੱਥੇ ਕੋਈ ਏਅਰਪੋਰਟ ਨੂੰ ਜਾਣ ਵਾਲਾ ਆ ਜੇ ਜਾਂ ਕੋਈ ਹੋਰ ਵੀ ਆ, ਅਸੀਂ ਉਹਨੂੰ ਪਹਿਲ ਦੇ ਆਧਾਰ ਤੇ ਅੱਗੇ ਕੱਢੀਦਾ, ਕਦੇ ਵੀ ਨਹੀਂ। ਪਰ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਠੀਕ ਆ ਜੀ, ਤੰਗੀ ਸਾਰਿਆਂ ਨੂੰ ਹੁੰਦੀ, ਸਾਨੂੰ ਵੀ ਪਤਾ, ਅਸੀਂ ਇਹ ਗੱਲ ਦੀ ਮਾਫੀ ਵੀ ਚਾਹੁੰਦੇ ਹਾਂ, ਪਰ ਅਸੀਂ ਲੜਾਈ ਸਾਰੀ ਮਾਨਵਤਾ ਦੀ ਲੜ ਰਹੇ ਹਾਂ। ਜੇ ਕਿਤੇ ਅਸੀਂ ਨਾ ਲੜੇ ਇੱਥੇ, ਤੇ ਅੱਜ ਜਿਹੜੇ ਸਾਨੂੰ ਜਿਹੜੇ ਟੀਚਰਾਂ ਕਰਨ ਵਾਲੇ ਆ, ਭਾਈ ਕਿਸਾਨ ਤੇ ਦੋ ਸਾਲ ਵੱਧ ਕੱਢ ਜੂਗਾ, ਪਰ ਜਿਹੜਾ ਆਮ ਸ਼ਹਿਰੀ ਵਰਗ ਜਾਂ ਮਜ਼ਦੂਰ ਵਰਗ ਉਹ ਪੈਂਦੜ ਪੈਂਦੜ ਮਰੂਗਾ, ਕਿਉਂਕਿ ਡੇਢ ਸੌ ਦੋ ਸੌ ਰੁਪਈਏ ਨੂੰ ਆਟਾ ਮਿਲੂਗਾ। ਜਿੱਦਣ ਇਹ ਜ਼ਮੀਨਾਂ ਸਾਡੇ ਕੋਲ ਨਾ ਰਹੀਆਂ, ਉਦਣ ਸਾਡੇ ਕੋਲ ਕੱਖ ਨਹੀਂ ਰਹਿਣਾ। ਪਾਣੀ ਜਿਹੜਾ ਵਾ, ਪਾਣੀ ਤੇ ਵੀ ਕਬਜ਼ਾ ਸਰਕਾਰ ਨੇ ਕਰਾ ਕਾਰਪੋਰੇਟ ਘਰਾਣਿਆਂ ਦਾ ਕਰ ਦਿੱਤਾ, ਫਿਰ ਡੇਢ ਸੌ ਡੇਢ ਸੌ ਰੁਪਈਏ ਨੂੰ ਤੁਹਾਡੇ ਘਰਾਂ 'ਚ ਪਾਣੀ ਵੀ ਪਹੁੰਚੂਗਾ।
ਮੇਰਾ ਲਾਸਟ ਸਵਾਲ, ਕਿੰਨੇ ਵਜੇ ਤੱਕ ਲੈ ਕੇ ਕਿੰਨੇ ਵਜੇ ਤੱਕ ਧਰਨਾ ਹੈ, ਤੇ ਜੇ ਤੁਹਾਡੀਆਂ ਮੰਗਾਂ ਜੇ ਵੀ ਨਾ ਮੰਨੀਆਂ ਅਗਲਾ ਸਟੈਪ ਕੀ ਹੋਏਗਾ?
ਵੇਖੋ, ਸਾਡਾ ਧਰਨਾ ਇਹ ਸੰਕੇਤਕ ਵਾ ਇੱਕ ਸਰਕਾਰ ਨੂੰ ਦੱਸਣ ਵਾਸਤੇ ਵੀ ਅਸੀਂ ਸੁੱਤੇ ਨਹੀਂ ਹੈਗੇ। ਇਹ ਢਾਈ ਵਜੇ ਤੱਕ ਸਾਡਾ ਸਾਢੇ ਬਾਰਾਂ ਤੋਂ ਢਾਈ ਵਜੇ ਤੱਕ ਇਹ ਧਰਨਾ ਜਿਹੜਾ ਚੱਲੂਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਜਿੱਦਾਂ ਸਾਡੇ ਦੋਨੇ ਫੋਰਮ ਆਦੇਸ਼ ਕਰਨਗੇ, ਜਿੱਦਾਂ ਦਾ ਪ੍ਰੋਟੈਸਟ ਜਿਹੜਾ ਲਿਖਣਗੇ, ਉਸੇ ਤਰ੍ਹਾਂ ਦੇ ਵੱਡੇ ਤੋਂ ਵੱਡੇ ਪ੍ਰੋਟੈਸਟ ਅਸੀਂ ਕਰਕੇ ਇਨਸਾਫ ਅਸੀਂ ਲਖੀਮਪੁਰ ਖੀਰੀ ਦੇ ਦੋ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਤੁਹਾਡਾ ਇਨਸਾਫ ਲੈਣ ਤੱਕ ਲੜਾਂਗੇ, ਭਾਵੇਂ ਸਾਡੀਆਂ ਲਾਸ਼ਾਂ ਆ ਜਾਣ ਉੱਥੋਂ ਤਾਂ ਵੀ ਉਵੇਂ ਉੱਥੇ ਲੜਾਂਗੇ, ਸਾਡੇ ਬੱਚੇ ਲੜਨਗੇ, ਸਾਡੇ ਪਿਓ ਲੜ ਰਹੇ ਆ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਬਿਲਕੁਲ ਪਿੱਛੇ ਨਹੀਂ ਆਵਾਂਗੇ। ਇਹ ਰਾਜੇਵਾਲ ਹੁਣੀ ਨਹੀਂ ਇਸ ਵਾਰ ਲੜ ਰਹੇ, ਇਸ ਵਾਰ ਪੰਧੇਰ ਹੁਣੀ, ਡੱਲੇਵਾਲ ਹੁਣੀ ਲੜ ਰਹੇ ਆ। ਤੇ ਮੈਨੂੰ ਵਿਸ਼ਵਾਸ ਵਾ ਜਿਹੜੇ ਲੀਡਰ ਅੱਗੇ ਲੱਗੇ ਆ, ਇਹ ਕਦੇ ਵੀ ਜਿਹੜੇ ਆ ਇਹ ਲੋਕਾਂ ਨੂੰ ਧੋਖਾ ਨਹੀਂ ਦੇਣਗੇ, ਆਪਣੀ ਜਿੱਤ ਤੱਕ ਲੜਨਗੇ ਜੀ।
ਤੋ ਇਹ ਸੀ ਜੀ ਕਿਸਾਨ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਮਾਨਵਤਾ ਦੀ, ਇਨਸਾਨੀਅਤ ਲੜਾਈ ਲੜੇ ਹਾਂ। ਅਸੀਂ ਕਦੇ ਵੀ ਧਰਨਿਆਂ ਤੇ ਕਿਸੇ ਐਂਬੂਲੈਂਸ ਨੂੰ, ਕਿਸੇ ਵਿਆਹ ਵਾਲੀ ਗੱਡੀ ਨੂੰ, ਕਿਸੇ ਬੱਚਿਆਂ ਨੇ ਜ਼ਰੂਰੀ ਪੇਪਰ ਦੇਣੇ ਹੋਣ, ਉਹਨਾਂ ਨੂੰ ਨਹੀਂ ਰੋਕਿਆ। ਅਸੀਂ ਸਭ ਦੀ ਸਾਂਝੀ ਲੜਾਈ ਲੜ ਰਹੇ ਹਾਂ ਅਤੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਸਾਡਾ ਸੰਘਰਸ਼ ਜਾਰੀ ਰਹੇਗਾ। ਵੇਖਦੇ ਰਹੋ Parshawan ਚੈਨਲ।
नुकसान का तो मैं कह नहीं सकता, पर तीन ट्रेनों का टाइम है। एक चलती है अमृतसर से पठानकोट जाती है, दूसरी ट्रेन है पठानकोट से अमृतसर के लिए, दो गाड़ियों का क्रॉसिंग होता है, उसका टाइम दो बजे का है। और उसके बाद अमृतसर से कादियाँ के लिए एक ट्रेन होती है, उसका टाइम यहाँ ढाई बजे है।